ਅਮਨ ਅਰੋੜਾ ਜੀ ਪ੍ਰਧਾਨ ਨੇ, ਭਗਵੰਤ ਜੀ ਚੀਫ ਮਿਨਿਸਟਰ ਨੇ, ਇਸ ਪੀਪੇ ਦਾ ਇੰਚਾਰਜ ਹਰਪਾਲ ਚੀਮਾ ਜੀ ਨੇ, ਇੱਥੋਂ ਦੇ ਐਮਪੀ ਦੇ ਨਾਲ ਵੀ ਕੋਸ਼ਿਸ਼ ਕੀਤੀ ਸੰਪਰਕ ਪੈਦਾ ਕਰਨ ਦੀ ਮੁਸਤਫਾ ਸਾਹਿਬ ਨੇ, ਉਹ ਵੀ ਇੱਥੇ ਨਹੀਂ, ਅਫਸੋਸ ਨਹੀਂ ਕੀਤਾ, ਮਾਲੀ ਮਦਦ ਤੇ ਕੀ ਕਰਨੀ। ਅਜੇ ਤੱਕ ਤੇ ਮੁੱਖ ਮੰਤਰੀ ਨੇ ਨਸ਼ਾ ਬੰਦ ਨਹੀਂ ਕੀਤਾ ਤੇ Punjab ਦਾ ਨਸ਼ਾ ਕਿੱਥੋਂ ਬੰਦ ਹੋਣਾ? ਤੁਸੀਂ ਆਪ ਇੱਥੇ ਸਾਰੇ ਪ੍ਰੈਸ ਰਿਪੋਰਟਰ ਬੈਠੇ ਹੋ, ਮੇਰਾ ਓਪਨ ਚੈਲੰਜ, ਤੁਸੀਂ ਕਿਸੇ ਗਲੀ ਚੋਂ ਜਾਓ, ਵਿਦਨ ਮਿੰਟਸ ਨਸ਼ਾ ਤੁਹਾਡੇ ਘਰ ਪਹੁੰਚਾ ਦਿੰਦੇ ਨੇ। ਵੀ ਪਾਰਟੀ ਦਾ ਜਨਮ ਆਰਐਸਐਸ ਕਾਰਨ ਹੋਇਆ, ਇਹਨੂੰ ਜਨਮ ਦਿੱਤਾ ਆਰਐਸਐਸ। ਇਹੀ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸੀ, ਜਦੋਂ ਕਿਸੇ ਟਾਈਮ ਕਾਂਗਰਸ ਦਾ ਫਾਈਨੈਂਸ ਮਿਨਿਸਟਰ ਕਹਿੰਦਾ ਸੀ ਕਿ ਸਾਡਾ ਖਜ਼ਾਨਾ ਖਾਲੀ, ਕਹਿੰਦਾ ਖਜ਼ਾਨਾ ਕੀ ਹੋਇਆ ਜਿਹੜਾ ਖਾਲੀ ਹੋਇਆ, ਉਹਨੂੰ ਤੇ ਪੀਪਾ ਕਿਹਾ ਜਾ ਸਕਦਾ। ਤੇ ਇਹ ਇੱਥੋਂ ਤੱਕ ਬੋੜੇ ਵੀ ਅਫਸੋਸ ਵੀ ਨਹੀਂ ਕੀਤਾ। ਅਮਨ ਅਰੋੜਾ ਜੀ ਪ੍ਰਧਾਨ ਨੇ, ਭਗਵੰਤ ਜੀ ਚੀਫ ਮਿਨਿਸਟਰ ਨੇ, ਇਸ ਪੀਪੇ ਦਾ ਇੰਚਾਰਜ ਹਰਪਾਲ ਚੀਮਾ ਜੀ ਨੇ, ਇੱਥੋਂ ਦੇ ਐਮਪੀ ਦੇ ਨਾਲ ਵੀ ਕੋਸ਼ਿਸ਼ ਕੀਤੀ ਸੰਪਰਕ ਪੈਦਾ ਕਰਨ ਦੀ ਮੁਸਤਫਾ ਸਾਹਿਬ ਨੇ, ਉਹ ਵੀ ਇੱਥੇ ਨਹੀਂ, ਅਫਸੋਸ ਨਹੀਂ ਕੀਤਾ, ਮਾਲੀ ਮਦਦ ਤੇ ਕੀ ਕਰਨੀ। ਆਸ ਉਮੀਦ ਤੇ ਸਾਰੇ Punjab ਨੂੰ ਹੀ, ਇਹਨਾਂ ਤੇ ਕੋਈ ਨਹੀਂ। ਅਸੀਂ ਇਹ ਵਾਅਦਾ ਜ਼ਰੂਰ ਕੀਤਾ, ਪ੍ਰਮਾਤਮਾ ਦੇ ਹਾਜ਼ਰ ਨਾਜ਼ਰ ਕਰਦੇ ਹੋਏ ਉਹਨਾਂ ਨੂੰ ਕਿਹਾ, ਕਿਉਂਕਿ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਹਜ਼ੂਰੀ ਦੇ ਵਿੱਚ ਇਹ ਸੰਗਤ ਸਾਰੀ ਬੈਠੀ ਸੀ, ਅਸੀਂ ਇਹ ਵਾਅਦਾ ਕੀਤਾ ਕਿ ਜੇ ਇਹਨਾਂ ਦੇ ਕੰਨ ਤੇ ਅੱਖਾਂ ਨਾ ਇਹਨਾਂ ਨੇ ਖੋਲੇ ਤੇ ਨਾ ਇਹਨਾਂ ਨੇ ਤੁਹਾਡਾ ਕੁਝ ਕੀਤਾ, ਕਾਂਗਰਸ ਦੀ ਸਰਕਾਰ ਬਣਨ ਤੇ ਅਸੀਂ ਤੁਹਾਡੀ ਹਰ ਕਿਸਮ ਦੀ ਮਦਦ ਕਰਾਂਗੇ। ਸੋ ਇਹ ਗੱਲ ਅੱਜ ਅਸੀਂ ਇੱਥੇ ਸਾਰੇ ਆਏ, ਇਸ ਤੋਂ ਇਲਾਵਾ ਕੋਈ ਹੋਰ ਗੱਲ ਕਰਨੀ ਹੈ you most
sir, ਤੁਸੀਂ ਕਿਹਾ ਹੈ ਕਿ ਕੰਨ ਨਹੀਂ, ਅੱਖ ਔਰ ਕੰਨ ਜਿਹੜੇ ਇਹ ਬੰਦ ਰੱਖਦੇ ਹੈ, ਤੇ ਜੇ ਆਪਾਂ ਇਹਦੀ ਗੱਲ ਕਰੀਏ, ਨਸ਼ੇ ਦੀ ਗੱਲ ਕਰੀਏ, ਜੇ ਆਪਾਂ ਸਿੱਖਿਆ ਦੀ ਗੱਲ ਕਰੀਏ, ਜੇ ਆਪਾਂ ਮੈਡੀਕਲ ਸਹੂਲਤਾਂ ਦੀ ਗੱਲ ਕਰੀਏ, ਤੁਸੀਂ ਕਿਵੇਂ ਪ੍ਰੂਵ ਕਰਦੇ ਹੋ ਕਿ ਇਹ ਸੁੱਤੇ ਪਏ ਆ ਜਾਂ ਇਹ ਇਹਨਾਂ ਦੀ ਅੱਖਾਂ ਬੰਦ ਹੈ?
ਅਜੇ ਤੱਕ ਤੇ ਮੁੱਖ ਮੰਤਰੀ ਨੇ ਨਸ਼ਾ ਬੰਦ ਨਹੀਂ ਕੀਤਾ ਤੇ Punjab ਦਾ ਨਸ਼ਾ ਕਿੱਥੋਂ ਬੰਦ ਹੋਣਾ? ਤੁਹਾਨੂੰ ਪਤਾ ਹੋਏਗਾ ਬਰਨਾਲੇ ਦੇ ਵਿੱਚ ਦੋ ਹਜ਼ਾਰ ਵੀਹ ਦੇ ਵਿੱਚ ਇਲੈਕਸ਼ਨਾਂ ਤੋਂ ਪਹਿਲੇ ਇੱਕ ਵੱਡਾ ਇਕੱਠ ਹੋਇਆ ਸੀ। ਕੇਜਰੀਵਾਲ ਸਾਹਿਬ ਨੇ ਕਿਹਾ ਸੀ ਬਹੁਤ ਵੱਡਾ ਮੈਂ ਇੱਕ ਐਲਾਨ ਕਰਨ ਲੱਗਾ। ਸੀਐਮ ਸਾਹਿਬ ਦੇ ਮਦਰ ਨੂੰ ਉੱਥੇ ਲਿਆਂਦਾ ਗਿਆ, ਮਦਰ ਦੇ ਹਵਾਲਾ ਦਿੰਦੇ ਸਿਰ ਤੇ ਹੱਥ ਰੱਖ ਕੇ ਸਹੁੰ ਖਾਧੀ ਹੋਏ। ਤੇ ਜੇ ਉਹ ਨਸ਼ਾ ਮੁਕਤ ਨਹੀਂ ਅਜੇ ਤੱਕ ਹੋਇਆ, Punjab ਨਸ਼ਾ ਮੁਕਤ ਕਿੱਥੋਂ ਹੋਣਾ? ਤੁਸੀਂ ਆਪ ਇੱਥੇ ਸਾਰੇ ਪ੍ਰੈਸ ਰਿਪੋਰਟਰ ਬੈਠੇ ਹੋ, ਮੇਰਾ ਓਪਨ ਚੈਲੰਜ, ਤੁਸੀਂ ਕਿਸੇ ਗਲੀ ਚੋਂ ਜਾਓ, ਵਿਦਨ ਮਿੰਟਸ ਨਸ਼ਾ ਤੁਹਾਡੇ ਘਰ ਪਹੁੰਚਾ ਦਿੰਦੇ ਨੇ।
ਅੱਛਾ ਸਰ, ਵੋਟ ਚੋਰੀ।
ਕਿਉਂਕਿ ਇਹਦੇ ਵਿੱਚ ਮੇਰਾ ਦੇਖੋ ਇਹਦਾ ਕਾਰਨ ਕੀ, ਇਹਦੇ ਵਿੱਚ ਡਾਇਰੈਕਟਲੀ Punjab ਦੀ ਪੁਲਿਸ ਇਨਵੋਲਵ, Punjab Police is directly involved. ਇਹ ਗੈਰ ਤਜਰਬੇਕਾਰ ਨੇ। ਗੈਰ ਤਜਰਬੇਕਾਰ ਹੋਣ ਕਾਰਨ ਹੀ ਤੁਸੀਂ ਵੇਖ ਰਹੇ ਹੋ ਕਿ police has a complete free hand. Gangsterism ਅਜੇ ਤੱਕ ਕਦੀ ਨਹੀਂ ਸੀ ਕਿਸੇ ਨੇ ਸੁਣਿਆ ਪੰਜਾਬ। ਜਿਹੜਾ ਬੰਦਾ ਇੱਕ ਜੇਲ੍ਹ 'ਚ, ਮੈਨੂੰ ਦੱਸੋ ਉਹ ਗੈਂਗ ਕਿਸ ਤਰ੍ਹਾਂ ਚਲਾ ਸਕਦਾ? ਇੱਕ ਬੰਦਾ ਭਗੌੜਾ ਹੋਏ, ਜਿੰਨਾ ਚਿਰ ਉਹ ਨਿਊਟਰਲਾਈਜ਼ ਨਹੀਂ ਹੁੰਦਾ, ਓਨਾ ਚਿਰ ਤੇ ਗੈਂਗ ਚਲਾ ਸਕਦਾ। ਜੇਲ੍ਹ ਵਿੱਚ ਬੰਦਾ ਬੈਠਾ, ਉਹਨੂੰ ਕੋਈ ਫੈਸਿਲਿਟੇਸ਼ਨ, ਕੋਈ ਫੋਨ ਦੇਗਾ ਤਾਂ ਕੰਮ ਕੰਮ ਚੱਲੇਗਾ। ਫੋਨ ਕੌਣ ਦੇਗਾ? ਜੇਲ੍ਹ ਪੁਲਿਸ। ਸੋ ਇਸ ਗੱਲ ਕਾਰਨ ਕੰਪਲੀਟਲੀ ਫੇਲਡ। ਤੁਸੀਂ ਸਕੂਲਾਂ ਦੀ ਤੇ ਗੱਲ ਹੀ ਛੱਡ ਲਓ ਜੀ, ਟੋਟਲ ਫਰਾਡੀ ਇਹ ਹੈ ਨੇ। ਜੋ ਇਹਨਾਂ ਦੀ ਪਾਲਿਸੀ ਹੈ, ਉਹੀ ਇਹਨਾਂ ਦੀ ਪਾਲਿਸੀ ਸਮਝੋ ਇਹਨਾਂ ਦੇ ਪ੍ਰੋਗਰਾਮਸ ਨੇ ਸਰ। ਬਾਰਾਂ ਕਰੋੜ ਦੇ ਨਿਰੇ ਛੋਟੇ ਉਹ ਸਿੱਲਾਂ ਬਣਾ ਕੇ ਲਾ ਦਿੱਤੀਆਂ ਬਾਰਾਂ ਕਰੋੜ ਦੀ, and nothing has worked. There is no difference complete. ਵੇਖੋ, ਕਿਸੇ ਹਸਪੀਟਲ ਵਿੱਚ ਡਾਕਟਰ ਨਹੀਂ, ਨਰਸ ਨਹੀਂ, ਦਵਾਈ ਨਹੀਂ। ਸਕੂਲਾਂ ਵਿੱਚ ਟੀਚਰ ਨਹੀਂ। ਸਕੂਲਸ ਆਫ ਐਮੀਨੈਂਸ ਤੁਹਾਡੇ ਬੱਦੋਵਾਲ, ਤੁਹਾਡੇ ਗੁਆਂਢ ਚ ਹੈ ਨਾ ਜੀ ਬੱਦੋਵਾਲ। ਅਜੇ ਸਕੂਲ ਬਣੇ ਨੂੰ ਹਫਤਾ ਹੋਇਆ ਸੀ, ਛੱਤ ਡਿੱਗ ਪਈ, ਇੱਕ ਵਿਚਾਰੀ ਲੇਡੀ ਟੀਚਰ ਥੱਲੇ ਛੱਤ ਥੱਲੇ ਆ ਕੇ ਮਰ ਗਈ ਜੀ। ਇਹ ਇਹਨਾਂ ਦਾ ਹਾਲ ਹੈ ਜੀ। ਦੂਜੀ ਗੱਲ ਇੱਕ ਜਿਹੜੀ ਸਾਰਿਆਂ ਨੂੰ ਅਫਸੋਸਨਾਕ ਕਿ ਇਸ ਟਾਈਮ Punjab ਦਾ ਤਾਂ ਕੋਈ ਬੰਦਾ ਹੀ ਹੈ ਨਹੀਂ ਜਿਹੜਾ ਰਾਜ ਕਰ ਰਿਹਾ। ਚੀਫ ਮਿਨਿਸਟਰ ਦੀ ਸੀਟ ਰਨ ਕਰ ਰਿਹਾ ਵਿਭਵ ਕੁਮਾਰ, ਜਿਹੜਾ ਜੀ ਇਹਦਾ ਪੀਏ ਹੁੰਦਾ ਸੀ ਕੇਜਰੀਵਾਲ ਦਾ। ਜਿੰਨੇ ਟੋਟਲ ਮਹਿਕਮੇ ਨੇ ਗਵਰਨਮੈਂਟ ਆਫ Punjab ਕੋਲ, ਬਿਆਲੀ ਮਹਿਕਮੇ ਨੇ, ਇੱਕੀ ਮਹਿਕਮੇ ਸਤਿੰਦਰ ਜੈਨ ਓਵਰਆਲ ਰਨ ਕਰਦਾ, ਇੱਕੀ ਮਹਿਕਮਿਆਂ ਨੂੰ ਤੁਹਾਡਾ ਉਹ ਦੂਜਾ ਜਿਹੜਾ ਸਿਸੋਦੀਆ ਜੀ। ਤੇ ਸਿਸੋਦੀਆ ਦੀ ਸੋਚ ਤੁਸੀਂ ਸੁਣੀ ਲਈ ਹੈ ਕਿ ਭਾਵੇਂ ਠੱਗੀ ਮਾਰੋ, ਚੋਰੀ ਕਰੋ, ਪਰਚੇ ਕਰਾਓ, ਡਰਾਓ, ਧਮਕਾਓ, ਕੁਝ ਵੀ ਕਰੋ, ਆਪਾਂ ਤਾਕਤ 'ਚ ਰਹਿਣਾ। ਤਾਕਤ ਤੁਹਾਨੂੰ ਕੋਈ ਰਹਿਣ ਦੇਗਾ ਪੰਜਾਬੀ? ਮੈਂ ਸਿਸੋਦੀਆ ਨੂੰ ਪੁੱਛਣਾ ਚਾਹੁੰਦਾ, ਪਤਾ ਨਹੀਂ ਕਿਹੜੇ ਸੂਬੇ ਤੋਂ ਆਇਆ ਹੈ ਉਹ, ਤੂੰ Punjab ਦੀ ਹਿਸਟਰੀ ਜਾਣਦਾ? ਤੁਸੀਂ ਸਮਝਦੇ ਹੋ ਕਿ ਇਸ ਹਿਸਾਬ ਦੇ ਨਾਲ ਤੁਸੀਂ Punjab ਤੇ ਰਾਜ ਕਰ ਸਕਦੇ ਹੋ? ਤੋ ਇਸ ਗੱਲ ਕਰਨ ਕੰਪਲੀਟ ਫੇਲਡ ਗਵਰਨਮੈਂਟ ਹੈ ਜੀ, ਤੁਹਾਡੇ ਸਾਹਮਣੇ ਹੈ। ਤੁਸੀਂ ਤੇ ਸੰਗਰੂਰ ਦੇ ਜ਼ਿਲ੍ਹੇ ਦੇ ਰਹਿਣ ਵਾਲੇ।
ਅੱਛਾ ਸਰ, ਵੋਟ ਚੋਰੀ ਨੂੰ ਲੈ ਕੇ ਬਹੁਤ ਮੁੱਦਾ ਭਖਿਆ ਪੂਰੇ ਹਿੰਦੁਸਤਾਨ ਦੇ ਵਿੱਚ, ਉਸ ਬਾਰੇ ਤੁਹਾਡੀ ਕੋਈ ਵਿਚਾਰ ਨੇ ਜਾਂ ਬਰੀਫਿੰਗ?
Bajwa ਸਾਹਿਬ ਅੱਜ।
ਦੇਖੋ, ਵਿਚਾਰ ਸਾਡੇ ਸਿੱਧੇ ਨੇ। ਮੋਦੀ ਸਾਹਿਬ ਇਲੈਕਸ਼ਨ ਕਮਿਸ਼ਨ ਨੂੰ ਹੱਥ 'ਚ ਕਰਕੇ, ਕਾਬਜ਼ ਕਰਕੇ, ਜਿਹੜੀ independence of judiciary and independence of Election Commission, ਸਾਰਿਆਂ ਨਾਲੋਂ ਵੱਡਾ ਵੇਖੋ ਅੰਪਾਇਰ ਕ੍ਰਿਕਟ ਦਾ ਜਾਂ ਫੁੱਟਬਾਲ ਦਾ ਜਾਂ ਕਿਸੇ ਵੀ ਗੇਮ ਦਾ, ਹਾਕੀ ਦਾ, ਜਿਹੜਾ ਰੈਫਰੀ ਹੁੰਦਾ ਉਹ ਹੁੰਦਾ। ਜੇ ਰੈਫਰੀ ਹੀ ਕਿਸੇ ਟੀਮ ਨਾਲ ਰਲ ਜੇ ਤਾਂ ਦੂਜੇ ਨੇ ਕੀ ਖੇਡਣਾ ਉੱਥੇ? ਜੋ ਰਾਹੁਲ ਗਾਂਧੀ ਜੀ ਨੇ ਇੱਕ ਐਸਟੈਬਲਿਸ਼ ਕਰ ਦਿੱਤਾ, ਤੁਹਾਡੇ ਕੋਲ ਮਹਾਰਾਸ਼ਟਰ ਦੀਆਂ ਚੰਦ ਵਿਧਾਨ ਸਭਾ ਸੀਟਾਂ ਦੇ ਆਏ ਨੇ, ਵਿਧਾਨ ਸਭਾ 'ਚ ਇੱਕ ਸੀਟ ਤੇ ਸਾਢੇ ਤਿੰਨ ਲੱਖ ਵੋਟ ਸੀ। ਜਦੋਂ ਤੱਕ ਲੋਕ ਸਭਾ ਆਂਦੀ, ਵਿਦਇਨ ਛੇ ਮੰਥਸ ਉਹ ਵੋਟ ਵੱਧ ਕੇ ਪੰਜ ਲੱਖ ਹੋ ਜਾਂਦਾ। ਇੱਕ ਛੋਟੇ ਜਿਹੇ ਵਿਧਾਨ ਸਭਾ ਡੇਢ ਲੱਖ ਵੋਟ ਐਂਟਰ ਹੋਈ ਹੈ। ਹਜ਼ਾਰਾਂ ਵੋਟਾਂ ਕੱਟੀਆਂ ਗਈਆਂ, ਹਜ਼ਾਰਾਂ ਵੋਟਾਂ ਜਾਲੀ ਉੱਥੇ ਪਾਈਆਂ ਗਈਆਂ ਨੇ। ਇੱਕ ਇੱਕ ਵੋਟਰ ਅੱਠ ਅੱਠ ਦਸ ਦਸ ਜਗ੍ਹਾ ਤੇ ਹਿੰਦੁਸਤਾਨ 'ਚ ਵੋਟਾਂ ਪਾ ਰਿਹਾ। ਮਲੇਰਕੋਟਲੇ ਪਾ ਰਿਹਾ, ਕਰਨਾਟਕਾ ਹੀ ਪਾ ਰਿਹਾ, ਕੇਰਲਾ 'ਚ ਵੀ ਪਾ ਰਿਹਾ ਤੇ ਬੰਗਾਲ 'ਚ ਵੀ ਪਾ ਰਿਹਾ।
ਤੁਸੀਂ ਮੈਨੂੰ ਦੱਸੋ, ਜੇ ਅਸੀਂ ਡੈਮੋਕ੍ਰੇਸੀ ਆਪਣੀ ਸੇਫਗਾਰਡ ਕਰਨੀ ਤੇ ਇਹਨਾਂ ਨੂੰ ਤੋੜਨਾ ਮੋਦੀ ਇਹਦੀ ਪਾਰਟੀ ਨੂੰ ਜ਼ਰੂਰੀ ਹੈ। ਤੇ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਨੇ ਕਦੀ ਮੋਦੀ ਨੂੰ ਵੋਟ ਨਹੀਂ ਪਾਇਆ ਪਿਛਲੀਆਂ ਤਿੰਨ ਇਲੈਕਸ਼ਨ, ਪੰਜਾਬ ਦੀਆਂ ਪੋਲੀਟੀਕਲ ਜਮਾਤਾਂ ਨੂੰ ਬਹੁਤ ਕੇਅਰਫੁਲ ਰਹਿਣਾ ਪੈਣਾ। ਠੱਗੀ ਠੋਰੀ ਤੋਂ ਇਲਾਵਾ ਇਹਨਾਂ ਕੋਲ ਕੋਈ ਜ਼ਰੀਆ ਨਹੀਂ। ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿਣਾ ਚਾਹੁੰਦਾ ਇਸ ਟਾਈਮ, ਹੁਣ ਤੁਸੀਂ ਲੇਟਲੀ ਵੇਖ ਰਹੇ ਹੋ, ਆਫ ਲੇਟ, ਅੱਗੇ ਵੀ ਸਾਡਾ ਕਹਿਣਾ ਤੇ ਹੁਣ ਵੀ ਮੈਂ ਕਹਿ ਰਿਹਾ, ਇੱਕ ਸਿੱਕੇ ਦੇ ਦੋ ਪਹਿਲੂ ਨੇ। ਆਮ ਆਦਮੀ ਪਾਰਟੀ ਦਾ ਜਨਮ ਆਰਐਸਐਸ ਕਾਰਨ ਹੋਇਆ, ਇਹਨੂੰ ਜਨਮ ਦਿੱਤਾ ਆਰਐਸਐਸ। ਹੁਣ ਲੇਟਲੀ ਤੁਸੀਂ ਵੇਖ ਰਹੇ ਹੋ, ਹੁਣ ਬੀਜੇਪੀ ਨੂੰ ਨਵੇਂ ਸਿਰਿਓਂ ਪੁਨਰ ਸੁਰਜੀਤ ਕਰਨ ਵਾਸਤੇ ਇਹਨਾਂ ਪਿੰਡਾਂ ਦੇ ਵਿੱਚ ਆ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼, ਦੂਸਰੀ ਕਿ ਥੋੜਾ ਜਿਹਾ ਰੂਰਲ ਪੰਜਾਬ 'ਚ ਇਹਨਾਂ ਦੀ ਐਂਟਰੀ ਕਰਾਈ ਹੈ। ਇਹਨਾਂ ਦੀ ਹੁਣ ਕੋਸ਼ਿਸ਼ ਹੈ ਕਿ ਅਸੀਂ ਬੀਜੇਪੀ ਵਰਸਸ ਆਪ ਕਰਾਉਣ ਦੀ ਕੋਸ਼ਿਸ਼ ਕਰੀਏ। ਤੁਸੀਂ ਆ ਵੇਖ ਰਹੇ ਹੋ, ਪਿੰਡਾਂ ਵਿੱਚ ਇਹਨਾਂ ਪਿੱਛੇ ਬੰਦਾ ਕੋਈ ਨਹੀਂ। ਆ ਜਿਹੜੀ ਬੀਜੇਪੀ ਹੈ, ਬੀਜੇਪੀ ਨੂੰ ਵੋਟਾਂ ਪੰਜਾਬ ਦੇ ਪਿੰਡਾਂ ਵਾਲਿਆਂ ਨੇ ਕਿੰਨੇ ਪਾਣੀ ਜੀ ਵੋਟ, ਬਟ ਉਹਨਾਂ ਨੂੰ ਜਿਉਂਦਿਆਂ ਆਪ ਕਰੇਗੀ।
ਅੱਛਾ ਸਰ, ਇਹ ਵੀ ਈਵੀਐਮ ਨੂੰ ਲੈ ਕੇ, ਈਵੀਐਮ ਮਸ਼ੀਨਾਂ ਨੂੰ ਲੈ ਕੇ ਫੋਰਨ ਕੰਟਰੀਆਂ ਵੀ ਇਹਨੂੰ ਨਕਾਰ ਦਿੱਤਾ।
ਇਹ ਇੱਕ ਮੈਟਰ ਆਫ ਸਟ੍ਰੈਟਜੀ। ਹਾਂਜੀ,
ਕੀ ਤੁਸੀਂ ਚਾਹੁੰਦੇ ਹੋ ਕਿ ਆਉਣ ਵਾਲੇ ਭਵਿੱਖ ਦੇ ਅੰਦਰ, ਫਿਊਚਰ 'ਚ ਬੈਲਟ ਪੇਪਰ ਦੇ ਰਾਹੀਂ VOTING ਜੋ ਹਿੰਦੁਸਤਾਨ ਦੇ ਵਿੱਚ ਹੋਵੇ?
ਮੇਰਾ ਖਿਆਲ ਇਹਦਾ ਤਰੀਕਾ ਹੀ ਬੈਲਟ ਹੈ ਹੁਣ ਜੀ। ਜੇ ਅਮਰੀਕਾ ਨੇ ਸਾਰੀਆਂ ਜਿਹੜੀਆਂ established democracies of the world ਨੇ, ਕੈਨੇਡਾ, ਅਮਰੀਕਾ, ਯੂਰਪੀਅਨ ਯੂਨੀਅਨ ਹੈ, ਆਸਟ੍ਰੇਲੀਆ, ਨਿਊਜ਼ੀਲੈਂਡ ਹੈ, ਉਹਨਾਂ ਨੇ ਇੱਕ ਵਾਰ ਮਸ਼ੀਨਾਂ ਲਾਈਆਂ, ਮਸ਼ੀਨਾਂ ਨੂੰ ਉਹਨਾਂ ਨੇ ਛੱਡ ਕੇ ਬੈਲਟ ਪੇਪਰ ਤੇ ਆ ਗਏ। ਹਿੰਦੁਸਤਾਨ 'ਚ ਵੀ ਹੁਣ ਤਾਂ ਸ਼ਰੇਆਮ ਹੈ ਗੱਲ ਐਸਟੈਬਲਿਸ਼ ਹੋ ਗਈ, ਬਿਯੋਂਡ ਡਾਊਟ, ਤੇ ਕਰਨਾ ਚਾਹੀਦਾ।
Bajwa ਸਾਹਿਬ, ਅਮਰੀਕਾ ਦੇ ਡਰਾਈਵਰ ਦਾ ਮਾਮਲਾ ਬੜਾ ਭਖਿਆ ਜਾ ਰਿਹਾ। ਅਮਰੀਕਾ ਦੇ ਵਿੱਚ ਜਿਹੜਾ ਡਰਾਈਵਰ ਨਾਲ ਹਾਦਸਾ ਹੋਇਆ, ਉਸ ਨੂੰ ਲੈ ਕੇ ਕਾਫੀ ਜ਼ਿਆਦਾ ਕਹਿ ਸਕਦੇ ਪਾਬੰਦੀਆਂ ਲਗਾ ਦਿੱਤੀਆਂ ਪੂਰੇ ਪੰਜਾਬੀਆਂ ਨੂੰ ਜਾਂ ਇੰਡੀਆ ਨੂੰ। ਕੀ ਕਹੋਗੇ ਇਸ ਮਾਮਲੇ ਨੂੰ?
ਵੇਖੋ, ਇਸ ਤਰ੍ਹਾਂ ਜੀ, ਇਹ ਚੀਜ਼ ਅਜੇ ਸਾਨੂੰ ਕੰਪਲੀਟ ਇਹਦੇ ਬਾਰੇ ਇਨਫੋਰਮੇਸ਼ਨ ਨਹੀਂ। Half information, half baked information ਬੜੀ ਘਾਤਕ ਤੇ ਮਾੜੀ ਹੁੰਦੀ ਹੈ। ਸਾਨੂੰ ਗੱਲ ਸਾਰੀ ਸਟੱਡੀ ਕਰ ਲੈਣ ਦਿਓ, ਉਸ ਤੋਂ ਬਾਅਦ ਇਹਦੇ ਤੇ ਟਿੱਪਣੀ ਕਰਾਂਗੇ।
ਸ੍ਰੀ ਸਾਹਿਬ ਲੈ ਕੇ ਟ੍ਰੇਨ ਦੇ ਵਿੱਚ, ਮੈਟਰੋ ਦੇ ਵਿੱਚ ਸਫ਼ਰ ਕਰ ਰਹੇ ਸੀ ਸਿਰਸਾ ਸਾਹਿਬ, ਕਿਸਾਨ ਆਗੂ, ਉਹਨਾਂ ਨੂੰ ਰੋਕਿਆ ਗਿਆ। ਕੱਲ੍ਹ ਦੀ ਵੀਡੀਓ ਹੋ ਰਹੀ ਆ।
ਕਿਹਨੂੰ?
ਇਹ ਕਿਸਾਨ ਆਗੂ ਨੇ ਜਿਹੜੇ ਸਿਰਸਾ ਸਾਹਿਬ, ਬਲਦੇਵ ਸਿੰਘ ਸਿਰਸਾ ਜੀ,
ਬਲਦੇਵ ਸਿੰਘ ਸਿਰਸਾ, ਬਲਦੇਵ ਸਿੰਘ ਸਿਰਸਾ।
ਇੱਕ ਬੀਜੇਪੀ 'ਚ ਵੀ ਸਰਸਾ ਹੈ, ਮੈਂ ਤਾਂ ਪੁੱਛਿਆ।
ਉਹਨਾਂ ਨੂੰ ਸ੍ਰੀ ਹਾਂਜੀ ਹਾਂ, ਉਹਨਾਂ ਨੂੰ ਉਹਨਾਂ ਨੇ ਪੁੱਛਿਆ ਵੀ ਦਿੱਲੀ ਦੇ ਵਿੱਚ ਮੈਟਰੋ ਦੇ ਵਿੱਚ ਇੱਕ ਸਰਦਾਰ ਜਾਂ ਸਿੱਖ ਕਿਰਪਾਨ ਪਾ ਕੇ ਸਫ਼ਰ ਕਰਨ ਤੋਂ ਰੋਕਿਆ ਗਿਆ, ਇਹ ਕੀ ਕਹੋਗੇ ਇਹਦੇ ਬਾਰੇ ਜੀ?
ਇਹ ਕੋਈ ਨਵੀਂ ਚੀਜ਼ ਤੇ ਹੈ ਹੀ ਨਹੀਂ। ਇਹ ਤੇ ਜਦੋਂ ਹੁਣ ਪੰਦਰਾਂ ਅਗਸਤ ਉੱਤੇ ਮੋਦੀ ਸਾਹਿਬ ਨੇ ਲਾਲ ਕਿਲੇ ਤੋਂ ਜਦੋਂ ਤੁਹਾਨੂੰ ਪਤਾ ਹੈ ਆਪਣਾ ਨੇਸ਼ਨ ਨੂੰ ਐਡਰੈਸ ਦੇਣਾ ਸੀ, ਉੱਥੇ ਇੱਕ ਅੰਮ੍ਰਿਤਧਾਰੀ ਸਾਡੇ ਭਰਾ ਨੂੰ ਬਕਾਇਦਾ ਤੌਰ ਗਵਰਨਮੈਂਟ ਨੇ ਇਨਵਾਈਟ ਕਰਕੇ ਸੱਦਿਆ ਤੇ ਉਸ ਤੋਂ ਬਾਅਦ ਉਹਨੂੰ ਐਂਟਰ ਨਹੀਂ ਕਰਨ ਦਿੱਤਾ। ਸੋ this is nothing. ਵੇਖੋ, Modi is anti minority, Anti Dalit, anti backward classes. ਸੋ ਇਸ ਗੱਲ ਕਰਨ ਇਹਨਾਂ ਦੀ ਤਾਂ ਸੋਚ ਹੀ ਇੱਕ ਵੱਖਰੀ ਸੋਚ ਹੈ, ਉਹਦੇ ਵਿੱਚ ਤੇ ਸਾਨੂੰ ਸਾਰਿਆਂ ਨੂੰ ਇਹਨਾਂ ਤੋਂ ਕੋਈ ਆਸ ਉਮੀਦ ਰੱਖਣੀ ਚਾਹੀਦੀ। ਤੇ ਹੀ is totally, B J P the policies are completely anti Punjab. ਜਿਸ ਸਾਡੀ Punjab ਦੀ ਪਛਾਣ ਸੀ ਜੈ ਜਵਾਨ ਤੇ ਜੈ ਕਿਸਾਨ, ਸਾਰਿਆਂ ਪਹਿਲਾਂ ਸਾਡੀ ਭਰਤੀ ਰੋਕਤੀ, ਸਾਡੇ ਨੌਜਵਾਨਾਂ ਨੂੰ ਮਜਬੂਰ ਕਰ ਦਿੱਤਾ ਕਿ ਜਾਓ ਬਾਹਰਲੇ ਮੁਲਕਾਂ 'ਚ, ਇੱਥੇ ਤੇ ਤੁਹਾਡੇ ਕੋਲ ਜਗ੍ਹਾ ਕੋਈ ਨਹੀਂ। ਜਿਸ ਪਿੰਡ 'ਚੋਂ ਅਸੀਂ ਹੁਣੇ ਆਏ ਹਾਂ, ਮਾਨਕਵਾਲ, ਉੱਥੇ ਛੱਬੀ ਆਦਮੀ ਰਿਟਾਇਰਡ ਆਰਮੀ ਦੇ ਸਨ ਤੇ ਤੇਤੀ ਅਜੇ ਵੀ ਸਰਵਿੰਗ।
ਮਾਨਕ।
ਤੇ ਆਂਦੇ ਟਾਈਮ 'ਚ there is not even a single person ਜਿਹੜਾ Punjab ਦੇ ਵਿੱਚੋਂ ਬਾਰਡਰਸ ਤੇ ਜਾਏਗਾ। ਅੱਛਾ, ਸਾਡੀ ਜਿਹੜੀ ਐਗਰੀਕਲਚਰ ਹੈ, ਉਹਦੀ ਜਿਹੜਾ ਅਸੀਂ ਕਿਹਾ ਸੀ ਕਿ ਇਹਨੂੰ ਡਿਵਰਸਿਫਿਕੇਸ਼ਨ ਵਾਸਤੇ ਪੈਸੇ ਚਾਹੀਦੇ ਨੇ, ਕੋਈ ਗਵਰਨਮੈਂਟ ਦੀ ਹੈਲਪ ਨਹੀਂ। ਸਾਡੀਆਂ ਸੜਕਾਂ ਦੇ ਪੈਸੇ ਵਾਪਸ ਲੈ ਲਏ। ਰੂਰਲ ਡਿਵੈਲਪਮੈਂਟ ਦਾ ਦਸ ਹਜ਼ਾਰ ਕਰੋੜ ਰੁਪਈਆ ਪਿਛਲੇ ਤਿੰਨ ਸਾਲ ਦਾ ਇਹਨਾਂ ਨੇ ਆਪਣੇ ਕੋਲ ਰੱਖਿਆ। ਚੀਫ ਮਿਨਿਸਟਰ ਇਹੋ ਜਿਹਾ, ਪਹਿਲੀ ਗੱਲ ਕਿਸੇ ਪ੍ਰਾਈਮ ਮਿਨਿਸਟਰ ਦੀ ਮੀਟਿੰਗ 'ਚ ਨਹੀਂ ਗਿਆ ਆ ਭਗਵੰਤ, ਇੱਕ ਮੀਟਿੰਗ 'ਚ ਗਿਆ। ਤੇ ਪਿਛਲੀ ਵਾਰ ਮੈਨੂੰ ਬਹੁਤ ਅਫਸੋਸ ਤੇ ਤਰਸ ਆਇਆ, Punjab ਦੀ ਜਿਹੜੀ ਸ਼ਾਨ ਹੈ ਤੇ Punjab ਦੀ ਪਛਾਣ ਹੈ ਸਾਡੇ ਮਹਾਰਾਜਾ ਰਣਜੀਤ ਸਿੰਘ, ਘੋੜ ਤੇ ਸਵਾਰ ਮਹਾਰਾਜਾ ਰਣਜੀਤ ਸਿੰਘ। ਉਸ ਤੋਂ ਬਾਅਦ ਆ ਭਗਵੰਤ ਜਿਹੜਾ ਜੀ, ਇਹਦੀ ਜਿਹੜੀ ਦਸਤਾਰ ਹੈ ਮੋਦੀ ਸਾਹਿਬ ਦੇ ਗੋਡਿਆਂ ਨੂੰ ਲੱਗੀ ਸੀ। ਨੀਤੀ ਆਯੋਗ ਦੀ ਮੀਟਿੰਗ 'ਚ ਵੇਖਿਆ, ਦਸਤਾਰ ਮੋਢਿਆਂ ਨੂੰ, ਇਹਦੇ ਦੋਨੋਂ ਹੱਥਾਂ ਨੂੰ ਮੋਦੀ ਸਾਹਿਬ ਨੇ ਇੱਕ ਹੱਥ 'ਚ ਫੜਿਆ ਤੇ ਦੂਜਾ ਹੱਥ ਉਹਨਾਂ ਨੇ ਆਪਣੀ ਕੋਟੀ 'ਚ ਪਾਇਆ। ਮੈਨੂੰ ਉਦਣ ਇਹ ਬਹੁਤ ਅਫਸੋਸਨਾਕ ਇਹ ਸੀਨ ਵੇਖ ਕੇ ਤਰਸ ਆਇਆ ਕਿ ਕਿੱਥੇ ਅਸੀਂ ਬਹਾਦਰ ਕੌਮਾਂ, Punjab ਦੀ ਕਿੱਥੇ ਪਛਾਣ ਮਹਾਰਾਜਾ ਰਣਜੀਤ ਸਿੰਘ, ਸਰਦਾਰ ਪ੍ਰਤਾਪ ਸਿੰਘ ਕੈਰੋਂ ਨਾਲ, ਕਿੱਥੇ ਡਾਕਟਰ ਮਨਮੋਹਨ ਸਿੰਘ ਨਾਲ ਪਛਾਣ, ਤੇ ਕਿੱਥੇ ਅੱਜ ਕਿਸ ਕਿਸਮ ਦਾ ਮੁੱਖ ਮੰਤਰੀ ਤੁਸੀਂ ਚੁਣ ਕੇ ਘੱਲ ਦਿੱਤਾ, ਜਿਹਨੇ ਦਸਤਾਰ ਆਪਣੀ ਉਹਦੇ ਗੋਡਿਆਂ ਨੂੰ ਲਾਈ ਹੈ, ਜਿਹਦੇ ਦੋਨੋਂ ਹੱਥ ਇੱਕ ਹੱਥ 'ਚ ਫੜੇ ਨੇ। ਇਹਦੀ ਮਜਬੂਰੀ ਦੀ ਜਿਹੜੀ ਤਸਵੀਰ ਹੈ ਉਹੀ ਸਾਰਾ ਕੁਝ ਬਿਆਨ ਕਰਦੀ, ਕੁਝ ਪੁੱਛਣ ਦੀ ਲੋੜ ਨਹੀਂ। ਜਿਹੜਾ ਉਹ ਫੋਟੋ ਵੇਖ ਲਿਆ, ਉਹ ਤੋਂ ਅਸੈਸ ਕਰ ਸਕਦਾ ਕਿ ਅੱਜ Punjab ਦੀ ਸਿਚੁਏਸ਼ਨ।